ਧਰਿਆਵਾਂ ਨੇ ਪਿੰਡਾਂ ਦੇ ਪਿੰਡ ਰੋੜ ਦਿੱਤੇ ਆ ਅਰਦਾਸ ਬੇਨਤੀ ਕਰਦੇ ਆ ਅਸੀਂ ਗੁਰੂ ਮਹਾਰਾਜ ਲੋਕਾਂ ਦੀ ਜਾਨਾਂ ਨਾ ਵੱਜਣ ਬੱਚਿਆਂ ਦੀ ਜਾਨਾਂ ਨਾ ਵੱਜਣ ਜਾਨਵਰਾਂ ਦੀ ਜਾਨਾਂ ਨਾ ਵੱਜਣ ਤੇ ਕਿਵੇਂ ਨਾ ਕਿਵੇਂ ਜੇ بارش ਰੁਕ ਰੁਕ ਜਾਂਦੀ ਹੈ ਤੇ ਆ ਨੁਕਸਾਨ ਹੋਣ ਜਿਹੜਾ ਹੈਗਾ ਉਹ ਘੱਟ ਸਕਦਾ ਸੋ ਅੱਜ ਤਾਂ ਅਰਦਾਸ ਬੇਨਤੀ ਕਰਨ ਵਾਸਤੇ ਕਰਤਾਰਪੁਰ ਸਾਹਿਬ ਕੋਰਡੋਰ ਸਾਹਮਣੇ ਗੁਰੂ ਘਰ ਹੈ ਅਥੇ ਅਰਦਾਸ ਬੇਨਤੀ ਕਰਨ ਵਾਸਤੇ ਆਇਆ ਹੈ ਜੇ ਤੁਹਾਡੀ ਸਰਕਾਰ ਹੁੰਦੀ ਹੈ ਨਾ ਨਾਕਾਰੀ ਸਰਕਾਰ ਹੁੰਦੀ ਹੈ ਤੇ ਇਹ ਜਿਹੜੇ ਤੁਸੀਂ ਬੰਨ੍ਹ ਨੇ ਜਿਹੜੇ ਲਗਾਤਾਰ ਟੁੱਟ ਜਾਂਦੇ ਨੇ ਅਗਰ ਤੁਹਾਡੀ ਸਰਕਾਰ ਕੁਵੇਖੇ ਚੋਂਦੀ ਹੈ ਤੇ ਕੀ ਤੁਸੀਂ ਦੇਖੋ ਇਹਦਾ ਇੱਕੋ ਹੀ ਇਲਾਜ ਹੈ ਪੱਕੇ ਕੰਕਰੀਟ ਦੇ ਆਪਾਂ ਨੂੰ ਪੂਰੀ ਬੰਨ੍ਹ ਬਣਾਉਣੇ ਪੈਣੇ ਆ ਆ ਕੱਚੇ ਬੰਨ੍ਹ ਹਰ ਸਾਲ ਟੁੱਟ ਜਾਂਦੇ ਆ ਪਰ ਇੱਕਤੀ ਜਿਹੜਾ ਨੁਕਸਾਨ ਜਿਹੜਾ ਵੱਡਾ ਹੋਇਆ ਉਹ ਨਿਲੈਕੀ ਕਰਕੇ ਹੋਇਆ ਜੇ ਮਧਪੁਰ ਦਾ ਡੈਮ ਪਿਛਲੇ 3-4 ਮਹੀਨਿਆਂ ਤੋਂ ਅਫਸਰ ਕਿ ਲਿਖ ਕੇ ਦੇ ਗਏ ਸਰਕਾਰ ਨੂੰ ਕਿ ਕਮਜ਼ੋਰ ਹੋਇਆ ਹੈ ਇਹਦਾ ਸਾਨੂੰ ਪੈਸੇ ਦਿਓ ਤਗੜੇ ਕਰਨ ਵਾਸਤੇ ਇਹਨੂੰ ਸਟਰੈਂਥਨ ਕਰਨ ਵਾਸਤੇ ਸਰਕਾਰ ਨੇ ਪੈਸੇ ਨਹੀਂ ਭੇਜੇ ਤੇ ਦੇਖੋ ਅੱਜ ਸਾਰਾ ਡੈਮ ਟੁੱਟ ਗਿਆ ਤੇ ਸਾਰਾ ਪਾਣੀ ਇੱਥੇ ਆ ਗਿਆ ਉਵੇਂ ਜਿੰਨੇ ਸੇਮ ਨਾਲੇ ਆ ਜਿੰਨੇ ਦਰਿਆ ਇਹਨਾਂ ਦੀ ਹਰ ਸਾਲ ਵੱਡੇ ਬਾਦਲ ਸਾਹਿਬ ਜਿਹੜੇ ਹੁੰਦੇ ਸੀ ਸਫਾਈ ਕਰਾਉਂਦੇ ਹੁੰਦੇ ਸੀ 4 ਮਹੀਨੇ ਬਰਸਾਤਾਂ ਤੋਂ ਪਹਿਲੇ ਤੇ ਜਿੰਨੇ ਬੰਦ ਕਮਜ਼ੋਰ ਸਾਰੇ ਪੱਕੇ ਕਰ ਦਿੰਦੇ ਸੀ ਪਰ ਇਹਨਾਂ ਨੇ ਪਿਛਲੇ 4 ਸਾਲਾਂ ਚ 1 ਰੁਪਿਆ ਨਹੀਂ ਖਰਚਿਆ ਬੰਦਾਂ ਨੂੰ ਪੱਕੇ ਕਰਨ ਵਾਸਤੇ ਤੇ ਸਫਾਈ ਕਰਨ ਵਾਸਤੇ ਜਿਹਦੇ ਕਰਕੇ ਅੱਜ ਦੇਖ ਲਓ ਕਿੰਨਾ ਵੱਡਾ ਨੁਕਸਾਨ ਹੋਇਆ ਨਲੈਕੀ ਆ ਨਲੈਕੀ ਹੈ ਮੈਂ ਮੈਂ ਅੱਜ ਦੇਖੋ ਆ ਤਾਂ ਜਿੱਦ ਫੜੀ ਫੱਟਾ ਹੈ ਪੰਜਾਬ ਦਾ ਮੁੱਖ ਮੰਤਰੀ ਆ ਤਾਂ ਸੈਂਟਰ ਨੂੰ ਅਪੀਲ ਨਹੀਂ ਕਰ ਰਿਹਾ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਦਾ ਕਿ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਕਿਸਾਨੀ ਦੇ ਗਰੀਬ ਦਾ ਹੋਇਆ ਪਿੰਡਾਂ ਦੇ ਪਿੰਡ ਰੁੜ ਗਏ ਆਈ ਕਿਸਾਨਾਂ ਨੇ ਦੇਸ਼ ਦਾ ਟੈਨ ਪਰ ਹੈ ਆਈ ਕਿਸਾਨਾਂ ਨੇ ਪੂਰੇ ਦੇਸ਼ ਨੂੰ ਅੰਨ ਦੇ ਕੇ ਲੋਕਾਂ ਦੀ ਉਸ ਟਾਈਮ ਮਦਦ ਕੀਤੀ ਜਦੋਂ ਅੰਨ ਦੀ ਕਮੀ ਸੀ ਅੱਜ ਉਸ ਉਹ ਕਿਸਾਨਾਂ ਨੂੰ ਲੋੜ ਥੋੜੀ ਹੈ ਤੇ ਮੈਂ ਬੇਨਤੀ ਕਰਦਾ ਪ੍ਰਧਾਨ ਮੰਤਰੀ ਨੂੰ ਕੋਈ ਸਪੈਸ਼ਲ ਪੈਕੇਜ ਦੇ ਕੇ ਘੱਟੋ ਘੱਟ 10 ਅਰ 10000 ਕਰੋੜ ਦੇ ਕੇ ਇੱਥੇ ਦੇਣ ਜਿਹਦੇ ਕਰਕੇ ਆਪਾਂ ਘੱਟੋ ਘੱਟ ਲੱਖ ਰੁਪਿਆ ਕਿੱਲਾ ਤੱਕ ਮੁਆਵਜ਼ਾ ਮਿਲ ਜੇ ਤੇ ਬੰਦਾਂ ਵਾਸਤੇ ਜਾਂ ਹੋਰ ਜੀ ਚੀਜ਼ਾਂ ਵਾਸਤੇ ਉਹ ਪੈਸਾ ਅਸੀਂ ਵਰਤ ਕੇ ਤੇ ਆ ਬਚਾ ਸਕੀ ਲੋਕਾਂ ਨੂੰ ਸਰ ਬਿਮਾਰੀਆਂ ਬਹੁਤ ਫੈਲ ਰਹੀਆਂ ਨੇ ਖਾਸ ਤੌਰ ਤੇ ਜਿਹੜੇ ਸਿਹਤ ਸੁਵਿਧਾਵਾਂ ਦੀ ਗੱਲ ਕਰਦੀ ਹੈ ਸਰਕਾਰ ਬਿਮਾਰੀਆਂ ਫੈਲਨੀ ਸ਼ੁਰੂ ਹੋ ਚੁੱਕੀਆਂ ਨੇ ਐਕਚੁਅਲੀ ਕੀ ਹੈ ਮੈਂ ਰਾਤ ਚੋਂਦੇ ਆਉਂਦੇ ਮੈਨੂੰ ਟੈਲੀਫੋਨ ਬਹੁਤ ਆਏ ਆ ਪਿੰਡਾਂ ਵਿੱਚ ਪਸ਼ੂਆਂ ਬਹੁਤ ਪਸ਼ੂ ਮਰ ਗਏ ਆ ਉੱਥੇ ਲੋਕਾਂ ਪਸ਼ੂਆਂ ਤੋਂ ਬਿਮਾਰੀ ਹੋਰ ਅੱਗੇ ਫੈਲ ਰਹੀਆਂ ਨੇ ਲੋਕਾਂ ਦੇ ਵਿੱਚ ਤੇ ਕੋਈ ਸੁਵਿਧਾ ਨਹੀਂ ਹੈ ਤੈਨੂੰ ਮੈਂ ਕਹਿ ਰਿਹਾ ਸੀ ਕਿ ਆਰਮੀ ਬੁਲਾਈ ਜਾਏ ਜਿਹੜਾ ਮੁੱਖ ਮੰਤਰੀ ਕਰ ਨਹੀਂ ਦੇ ਆ ਆਰਮੀ ਕੋਲੇ ਸਾਧਨ ਹੈ ਪਿੰਡਾਂ ਜਾ ਕੇ ਉਹਨਾਂ ਕੋਲ ਕਿਸ਼ਤੀਆਂ ਆਵੀਆਂ ਬੇੜੇ ਵੀ ਹੈ ਮੋਟਰ ਬੋਟਸ ਵੀ ਹੈ ਜਿੰਨਾ ਲੋਕਾਂ ਨੂੰ ਆਪਾਂ ਕੱਢ ਸਕੀਏ ਤੇ ਉਹਨਾਂ ਨੂੰ ਇਹ ਕੁਝ ਚੀਜ਼ਾਂ ਪਹੁੰਚਾ ਸਕੀਏ ਅੱਜ ਦੇਖ ਲਓ 15 ਦਿਨ ਹੋ ਗਏ ਸਰਕਾਰ ਕੁਝ ਨਹੀਂ ਕਰ ਰਹੀ ਐਡਮਿਨਿਸਟ੍ਰੇਸ਼ਨ ਚੁੱਪ ਬੈਠੀ ਆ ਅੱਜ ਜਿਹੜਾ ਜਿੰਨਾ ਵੀ ਲੋਕ ਅੱਜ ਆਪਣੇ ਕੋਲੋਂ ਕਰ ਰਹੇ ਆ ਵਕਫ ਸੰਸਥਾ ਆਪਣੇ ਕੋਲੋਂ ਕਰ ਰਹੀ ਹੈ ਐ ਜੀ ਪੀ ਸੀ ਕਰ ਰਹੀ ਹੈ ਸਰਕਾਰ ਨਹੀਂ ਕਰ ਰਹੀ ਇਹ ਫਰਜ਼ ਸਰਕਾਰ ਦਾ ਹੈ ਤੇ ਫਿਰ ਵੀ ਬੇਨਤੀ ਕਰਦਾ ਕੀ ਸਰਕਾਰ ਨੂੰ ਕਿ ਇਹਦੇ ਵਿੱਚ ਕੋਈ ਈਗੋ ਨਹੀਂ ਹੈ ਕੋਈ ਜਿੱਦ ਨਾ ਕਰਕੇ ਤੁਸੀਂ ਆਪਣੀ ਜ਼ਿੰਮਵਰੀ ਸੰਭਾਲ ਲਓ ਮੈਂ ਕਈ ਗੁਰੂ ਘਰ ਦੇਖੇ ਆ ਮੈਂ ਕਈ ਜਗ੍ਹਾ ਤੇ ਦੇਖੇ ਆ ਗੁਰੂ ਘਰਾਂ ਚ ਵੀ ਪਾਣੀ ਚ ਚਲੇ ਗਿਆ ਹੈ ਪੂਰੀ ਹਾਲਾਤ ਹੀ ਇੱਥੇ ਬਹੁਤ ਮਾੜੀ ਹੈ ਮੈਂ ਤਾਂ ਤੁਹਾਡੇ ਰਾਹੀਂ ਪੰਜਾਬ ਦੀ ਇੰਡਸਟਰੀ ਐਸੋਸੀਏਸ਼ਨਸ ਨੂੰ ਪੰਜਾਬ ਦੇ ਵਪਾਰੀ ਐਸੋਸੀਏਸ਼ਨ ਨੂੰ ਸ਼ਹਿਰ ਦੇ ਲੋਕਾਂ ਨੂੰ ਬੇਨਤੀ ਕਰਦਾ ਜਿੰਦਾ ਜਿਹੜਾ ਜਿੰਨਾ ਮਰਜ਼ੀ ਸਾਧਨ ਹੋਏ ਕੁਛ ਨਾ ਕੁਛ ਸਹਾਇਤਾ ਕਰੋ ਉਹਨਾਂ ਕਿਸਾਨਾਂ ਦੀ ਗਰੀਬਾਂ ਦੀ ਜਿਨ੍ਹਾਂ ਨੇ ਮਿਹਨਤ ਕਰਕੇ ਆਪਾਂ ਨੂੰ ਅੰਨ ਦਿੱਤਾ ਹੈ ਅੱਜ ਲੋੜ ਹੈ ਸਾਰਿਆਂ ਦੀ ਅੱਜ ਸਾਰਿਆਂ ਦੀ ਆਪਾਂ ਉਮਦਦ ਕਰਨ ਦੀ ਤੇ ਐਸਜੀਪੀਸੀ ਕੋਲੇ ਜੇ ਕੋਈ ਸਮਾਨ ਭੇਜਣਾ ਕਿਸੇ ਨੇ ਦਰਬਾਰ ਸਾਹਿਬ ਭੇਜ ਦਿਓ ਐਸਜੀਪੀਸੀ ਕੋਲੇ ਭੇਜ ਦਿਓ ਅਸੀਂ ਇਨਸ਼ੋਰ ਕਰਾਂਗੇ ਕਿ ਸਾਰਾ ਸਮਾਨ ਉੱਪਰ ਦਿੱਤੇ ਲੋੜਾ ਉੱਥੇ ਪਹੁੰਚ ਜਾਈ। ਨਾਲੇ ਅੱਜ ਮੈਂ ਲੋੜ ਵੀ ਹੈ ਅੱਜ ਇੱਕ ਹੋਰ ਵੀ ਬੇਨਤੀ ਕਰਦਾ ਹਾਂ। ਸੈਂਟਰ ਸਰਕਾਰ ਨੂੰ ਪ੍ਰਧਾਨ ਮੰਤਰੀ ਨੂੰ ਕਿ ਇੱਕ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਾ ਜਾਏ ਕਿਉਂਕਿ ਗੁਰੂ ਘਰ ਚ ਵੀ ਉੱਥੇ ਬੜਾ ਪਾਣੀ ਆ ਗਿਆ ਸੀ। ਸਾਰੀ ਕੌਮ ਚਾਹੁੰਦੀ ਸੀ ਕਿ ਆਪ ਸੇਵਾ ਕਰਨੀ। ਪਰ ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਕਿ ਜੋ ਪਾਕਿਸਤਾਨ ਦੀ ਸਰਕਾਰ ਹੈ ਉਹਨਾਂ ਨੇ ਇੱਕ ਪ੍ਰਾਇਰਟੀ ਕਰਕੇ ਮੈਂ ਵੀਡੀਓ ਵੀ ਦੇਖੀਆਂ ਉਹ ਸਫਾਈ ਉਹਨਾਂ ਨੇ ਪਾਣੀ ਕੱਢ ਕੇ ਤੇ ਸਪੈਸ਼ਲ ਸਫਾਈ ਦਾ ਪ੍ਰੋਗਰਾਮ ਕੀਤਾ ਹੈ। ਪਰ ਫਿਰ ਵੀ ਸੰਗਤ ਆਪ ਜਾ ਕੇ ਉਹ ਤੇ ਸੇਵਾ ਕਰਨਾ ਚਾਹੁੰਦੀ ਹੈ ਤੇ ਲਾਂਗਾ ਜਰੂਰ ਖੁੱਲਣਾ ਚਾਹੀਦਾ ਵੀ ਜੀ ਜੇ ਪਤਾ ਸਮਾਂ ਨਹੀਂ ਹੈ ਬੋਰਡ ਜਿਹੜੀਆਂ ਅਵੇਲੇਬਲ ਨਹੀਂ ਕਰਾਈਆਂ ਜਾਂਦੇ ਖਾਸ ਕਰਕੇ ਐਸਪੀਸੀ ਨੇ ਕੱਲ ਮੰਗ ਕੀਤੀ ਸੀ ਲੇਕਿਨ ਇਹਨਾਂ ਵੱਲੋਂ ਨਹੀਂ ਉਹਨਾਂ ਨੂੰ ਮੈਂ ਉਹੀ ਬੇਨਤੀ ਕਰਦਾ ਪਤਾ ਨਹੀਂ ਕੀ ਜਿੱਦ ਫੜੀ ਬੈਠੇ ਐ ਬਜਾ ਕੋਈ ਪਤਾ ਨਹੀਂ ਦਿਮਾਗ 'ਚ ਕੀ ਆਇਆ ਪਿਆ ਆ ਇੱਕ ਮਿੰਟ ਦਾ ਕੰਮ ਹੈ ਮਿੰਟ 'ਚ ਜੇ ਆਰਮੀ ਆ ਜਾਂਦੀ ਹੈ ਤੇ ਦੇਖੋ ਹਜ਼ਾਰਾਂ ਜਾਨਾਂ ਬਚ ਸਕਦੀਆਂ ਜਾਨਵਰ ਬਚ ਸਕਦੇ ਜਾਨਵਰ ਜੇ ਜਾਨਾਂ ਬਚ ਸਕਦੀਆਂ ਪਰ ਅੱਜ ਪੰਜਾਬ ਦੇ ਉੱਤੇ ਬਹੁਤ ਵੱਡਾ ਖੇਰ ਵਰਤਿਆ ਦਰਿਆਵਾਂ ਨੇ ਪਿੰਡਾਂ ਦੇ ਪਿੰਡ ਰੋੜ ਦਿੱਤੇ ਆ ਅਰਦਾਸ ਬੇਨਤੀ ਕਰਦੇ ਆ ਮੂਹ ਰਾਜ ਲੋਕਾਂ ਦੀ ਜਾਨਾਂ ਵੱਜ ਜਾਣ ਬੱਚਿਆਂ ਦੀ ਜਾਨਾਂ ਵੱਜ ਜਾਣ ਜਾਨਵਰਾਂ ਦੀ ਜਾਨਾਂ ਵੱਜ ਜਾਣ ਤੇ ਕਿਵੇਂ ਨਾ ਕਿਵੇਂ ਜੇ بارش ਰੁਕ ਰੁਕ ਜਾਂਦੀ ਹੈ ਤੇ ਆ ਨੁਕਸਾਨ ਹੋਣ ਜਿਹੜਾ ਹੈਗਾ ਉਹ ਘੱਟ ਸਕਦਾ ਸੋ ਅੱਜ ਤਾਂ ਅਰਦਾਸ ਬੇਨਤੀ ਕਰਨ ਵਾਸਤੇ ਤਾਂ ਪਰ ਸਾਹਿਬ ਕੋਰਡਰ ਸਾਹਮਣੇ ਗੁਰੂ ਘਰ ਹੈ ਉਥੇ ਅਰਦਾਸ ਬੇਨਤੀ ਕਰਨ ਵਾਸਤੇ ਆਏ ਆ ਜੀ ਤੁਹਾਡੀ ਸਰਕਾਰ ਹੁੰਦੀ ਆ ਨਾਂਗੋ ਕਾਲੀ ਸਰਕਾਰ ਆ ਉਦੀ ਤੇ ਤੁਸੀਂ ਬੰਨ ਜਿਹੜੇ ਲਗਾਤਾਰ ਟੁੱਟ ਜਾਂਦੇ ਨੇ ਅਗਰ ਤੁਹਾਡੀ ਸਰਕਾਰ ਕੁਝ ਵਿਖੇ ਚਾਹੁੰਦੀ ਆ ਤੇ ਕੀ ਤੁਸੀਂ ਦੇਖੋ ਇਹਦਾ ਇੱਕੋ ਹੀ ਇਲਾਜ ਹੈ ਪੱਕੇ ਕੰਕਰੀਟ ਦੇ ਆਪਾਂ ਨੂੰ ਪੂਰੀ ਬੰਨ ਬਣਾਉਣੇ ਪੈਣੇ ਆ ਆ ਕੱਚੇ ਬੰਨ ਹਰ ਸਾਲ ਟੁੱਟ ਜਾਂਦੇ ਆ ਪਰ ਇੱਕਤੀ ਜਿਹੜਾ ਨੁਕਸਾਨ ਜਿਹੜਾ ਵੱਡਾ ਹੋਇਆ ਉਹ ਨਿਲੈਕੀ ਕਰਕੇ ਹੋਇਆ ਜੇ ਮਧਪੁਰ ਦਾ ਡੈਮ ਪਿਛਲੇ 3-4 ਮਹੀਨਿਆਂ ਤੋਂ ਅਫਸਰ ਕਿ ਲਿਖ ਕੇ ਦੇ ਗਏ ਸਰਕਾਰ ਨੂੰ ਕਿ ਕਮਜ਼ੋਰ ਹੋਇਆ ਹੈ ਇਹਦਾ ਸਾਨੂੰ ਪੈਸੇ ਦਿਓ ਤਗੜੇ ਕਰਨ ਵਾਸਤੇ ਇਹਨੂੰ ਸਟਰੈਂਥਨ ਕਰਨ ਵਾਸਤੇ ਸਰਕਾਰ ਨੇ ਪੈਸੇ ਨਹੀਂ ਭੇਜੇ ਤੇ ਦੇਖੋ ਅੱਜ ਸਾਰਾ ਡੈਮ ਟੁੱਟ ਗਿਆ ਤੇ ਸਾਰਾ ਪਾਣੀ ਇੱਥੇ ਆ ਗਿਆ ਉਵੇਂ ਜਿੰਨੇ ਸੇਮ ਨਾਲੇ ਆ ਜਿੰਨੇ ਦਰਿਆ ਇਹਨਾਂ ਦੀ ਹਰ ਸਾਲ ਵੱਡੇ ਬਾਦਲ ਸਾਹਿਬ ਜਿਹੜੇ ਹੁੰਦੇ ਸੀ ਸਫਾਈ ਕਰਾਉਂਦੇ ਹੁੰਦੇ ਸੀ 4 ਮਹੀਨੇ ਬਰਸਾਤਾਂ ਤੋਂ ਪਹਿਲੇ ਤੇ ਜਿੰਨੇ ਬੰਦ ਕਮਜ਼ੋਰ ਸਾਰੇ ਪੱਕੀ ਕਰ ਦਿੰਦੇ ਸੀ ਪਰ ਇਹਨਾਂ ਨੇ ਪਿਛਲੇ 4 ਸਾਲਾਂ ਚ 1 ਰੁਪਿਆ ਨਹੀਂ ਖਰਚਿਆ ਬੰਦਾਂ ਨੂੰ ਪੱਕੇ ਕਰਨ ਵਾਸਤੇ ਤੇ ਸਫਾਈ ਕਰਨ ਵਾਸਤੇ ਜਿਹਦੇ ਕਰਕੇ ਅੱਜ ਦੇਖ ਲਓ ਕਿੰਨਾ ਵੱਡਾ ਨੁਕਸਾਨ ਹੋਇਆ ਨਲੈਕੀ ਆ ਨਲੈਕੀ ਹੈ ਕੇਂਦਰ ਸਰਕਾਰ ਸਾਧੂ ਜੀ ਮੈਂ ਮੈਂ ਅੱਜ ਦੇਖੋ ਆ ਤਾਂ ਜਿੱਦ ਫੜੀ ਫੱਟਾ ਹੈ ਪੰਜਾਬ ਦਾ ਮੁੱਖ ਮੰਤਰੀ ਆ ਤਾਂ ਸੈਂਟਰ ਨੂੰ ਅਪੀਲ ਨਹੀਂ ਕਰ ਰਿਹਾ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਅਪੀਲ ਕਰਦਾ ਹੈ ਕਿ ਬਹੁਤ ਵੱਡਾ ਨੁਕਸਾਨ ਪੰਜਾਬ ਦੇ ਕਿਸਾਨੀ ਤੇ ਗਰੀਬ ਦਾ ਹੋਇਆ ਪਿੰਡਾਂ ਦੇ ਪਿੰਡ ਰੁੜ ਗਏ ਆਈ ਕਿਸਾਨਾਂ ਨੇ ਦੇਸ਼ ਦਾ ਟੇਢ ਪਿਆ ਆਈ ਕਿਸਾਨਾਂ ਨੇ ਪੂਰੇ ਦੇਸ਼ ਨੂੰ ਅੰਨ ਦੇ ਕੇ ਲੋਕਾਂ ਦੀ ਉਸ ਟਾਈਮ ਮਦਦ ਕੀਤੀ ਜਦੋਂ ਅੰਨ ਦੀ ਕਮੀ ਸੀ ਅੱਜ ਉਸ ਉਹ ਕਿਸਾਨਾਂ ਨੂੰ ਲੋੜ ਥੋੜੀ ਹੈ ਤੇ ਮੈਂ ਬੇਨਤੀ ਕਰਦਾ ਪ੍ਰਧਾਨ ਮੰਤਰੀ ਨੂੰ ਕੋਈ ਸਪੈਸ਼ਲ ਪੈਕੇਜ ਦੇ ਕੇ ਘੱਟੋ ਘੱਟ 10 ਅੱਧਾ 10 ਹਜ਼ਾਰ ਕਰੋੜ ਦੇ ਕੇ ਇੱਥੇ ਦੇਣ ਜਿਹਦੇ ਕਰਕੇ ਆਪਾਂ ਘੱਟੋ ਘੱਟ ਲੱਖ ਰੁਪਿਆ ਕਿੱਲਾ ਤੱਕ ਮੁਆਵਜ਼ਾ ਮਿਲ ਜੇ ਤੇ ਬੰਦਾਂ ਵਾਸਤੇ ਜਾਂ ਹੋਰ ਜੀ ਚੀਜ਼ਾਂ ਵਾਸਤੇ ਉਹ ਪੈਸਾ ਅਸੀਂ ਵਰਤ ਕੇ ਤੇ ਆ ਬਚਾ ਸਕੀ ਲੋਕ ਬਦਲ ਸਰ ਬਿਮਾਰੀਆਂ ਬਹੁਤ ਫੈਲ ਰਹੀਆਂ ਨੇ ਖਾਸ ਤੌਰ ਤੇ ਜਿਹੜੇ ਸਿਹਤ ਸੁਵਿਧਾਵਾਂ ਦੀ ਗੱਲ ਕਰਦੀ ਹੈ ਸਰਕਾਰ ਬਿਮਾਰੀਆਂ ਫੈਲਨੀ ਸ਼ੁਰੂ ਹੋ ਚੁੱਕੀਆਂ ਨੇ ਐਕਚੁਅਲੀ ਕੀ ਹੈ ਮੈਂ ਰਾਹ ਚਾਉਂਦੇ ਆਉਂਦੇ ਮੈਨੂੰ ਟੈਲੀਫੋਨ ਬਹੁਤ ਆਏ ਆ ਪਿੰਡਾਂ ਵਿੱਚ ਪਸ਼ੂਆਂ ਬਹੁਤ ਪਸ਼ੂ ਮਰ ਗਏ ਆ ਉੱਥੇ ਲੋਕਾਂ ਪਸ਼ੂਆਂ ਤੋਂ ਬਿਮਾਰੀ ਹੋਰ ਅੱਗੇ ਫੈਲ ਰਹੀਆਂ ਨੇ ਲੋਕਾਂ ਦੇ ਵਿੱਚ ਤੇ ਕੋਈ ਸੁਵਿਧਾ ਨਹੀਂ ਹੈ ਤਾਈਓ ਮੈਂ ਕਹਿ ਰਿਹਾ ਸੀ ਕਿ ਆਰਮੀ ਬੁਲਾਈ ਜਾਏ ਜਿਹੜਾ ਮੁੱਖ ਮੰਤਰੀ ਕਰ ਨਹੀਂ ਦੇ ਆਰਮੀ ਕੋਲੇ ਸਾਧਨ ਹੈ ਪਿੰਡਾਂ ਜਾ ਕੇ ਉਹਨਾਂ ਕੋਲ ਕਿਸ਼ਤੀਆਂ ਆਵੀਆਂ, ਬੇੜੇ ਵੀ ਆ, ਮੋਟਰ ਬੋਟਸ ਵੀ ਹੈ ਜਿੰਨਾ ਲੋਕਾਂ ਨੂੰ ਆਪਾਂ ਕੱਢ ਸਕੀਏ ਤੇ ਉਹਨਾਂ ਨੂੰ ਇੱਕੋ ਚੀਜ਼ਾਂ ਪਹੁੰਚਾ ਸਕੀਏ ਅੱਜ ਦੇਖ ਲਓ 15 ਦਿਨ ਹੋ ਗਏ ਸਰਕਾਰ ਕੁਝ ਨਹੀਂ ਕਰ ਰਹੀ ਐਡਮਿਨਿਸਟ੍ਰੇਸ਼ਨ ਚੁੱਪ ਬੈਠੀ ਆ ਅੱਜ ਜਨਾ ਵੀ ਲੋਕ ਅੱਜ ਆਪਣੇ ਕੋਲੋਂ ਕਰ ਰਹੇ ਆ ਵਕਫਾ ਖਸਤਾ ਆਪਣੇ ਕੋਲੋਂ ਕਰ ਰਹੀਆਂ ਐ ਜੀਪੀਸੀ ਕਰ ਰਹੀ ਹੈ ਸਰਕਾਰ ਨਹੀਂ ਕਰ ਰਹੀ ਇਹ ਫਰਜ਼ ਸਰਕਾਰ ਦਾ ਹੈ ਤੇ ਫਿਰ ਵੀ ਬੇਨਤੀ ਕਰਦਾ ਕਿ ਸਰਕਾਰ ਨੂੰ ਕਿ ਇਹਦੇ ਵਿੱਚ ਕੋਈ ਈਗੋ ਨਹੀਂ ਹੈ ਕੋਈ ਜਿੱਦ ਨਾ ਕਰਕੇ ਤੁਸੀਂ ਆਪਣੀ ਜ਼ਿੰਮੇਵਾਰੀ ਸਮਝੋ ਸਾਹਿਬ ਤੁਸੀਂ ਦੇ ਨਾਲ ਪਿੰਡ ਰੱਤਰਛੱਤਰ ਉਹਦੇ ਵਿੱਚ ਗ੍ਰੰਥੀ ਸਿੰਘ ਦਾ ਪੂਰਾ ਦਾ ਪੂਰਾ ਕਾਰਜ ਜਿਹੜਾ ਜਿਮੀਦੋਦ ਹੋ ਗਿਆ ਮੈਂ ਕਈ ਗੁਰੂ ਘਰ ਦੇਖਿਆ ਮੈਂ ਕਈ ਜਗ੍ਹਾ ਤੇ ਦੇਖਿਆ ਗੁਰੂ ਘਰਾਂ ਚ ਵੀ ਪਾਣੀ ਚ ਚਲੇ ਗਿਆ ਹੈ ਪੂਰੀ ਹਾਲਾਤ ਇੱਥੇ ਬਹੁਤ ਮਾੜੀ ਹੈ ਮੈਂ ਤਾਂ ਤੁਹਾਡੇ ਰਾਹੀਂ ਪੰਜਾਬ ਦੀ ਇੰਡਸਟਰੀ ਐਸੋਸੀਏਸ਼ਨ ਨੂੰ ਪੰਜਾਬ ਦੇ ਵਪਾਰੀ ਐਸੋਸੀਏਸ਼ਨ ਨੂੰ ਸ਼ਹਿਰ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਜਿੰਨਾ ਜਿਹੜਾ ਜਿੰਨਾ ਮਰਜ਼ੀ ਸਾਧਨ ਹੋਏ ਕੁਛ ਨਾਲ ਕੁਛ ਸਹਾਇਤਾ ਕਰੋ ਉਹਨਾਂ ਕਿਸਾਨਾਂ ਦੀ ਗਰੀਬਾਂ ਦੀ ਜਿਨ੍ਹਾਂ ਨੇ ਮਿਹਨਤ ਕਰਕੇ ਆਪਾਂ ਨੂੰ ਅੰਨ ਦਿੱਤਾ ਹੈ ਅੱਜ ਲੋੜ ਹੈ ਸਾਰਿਆਂ ਦੀ ਅੱਜ ਸਾਰਿਆਂ ਦੀ ਆਪਾਂ ਮਦਦ ਕਰਨ ਦੀ ਤੇ ਐਸਜੀਪੀਸੀ ਕੋਲੇ ਜੇ ਕੋਈ ਸਮਾਨ ਭੇਜਣਾ ਕਿਸੇ ਨੇ ਦਰਬਾਰ ਸਾਹਿਬ ਭੇਜ ਦਿਓ ਐਸਜੀਪੀਸੀ ਕੋਲੇ ਭੇਜ ਦਿਓ ਅਸੀਂ ਇਨਸ਼ੋਰ ਕਰਾਂਗੇ ਕਿ ਸਾਰਾ ਸਮਾਨ ਆਪਣੇ ਜਿੱਥੇ ਲੋੜ ਹੈ ਉੱਥੇ ਪਹੁੰਚ ਜਾਏ ਨਾਲੇ ਅੱਜ ਮੈਂ ਲੋੜ ਵੀ ਹੈ ਅੱਜ ਇੱਕ ਹੋਰ ਵੀ ਬੇਨਤੀ ਕਰਦਾ ਹਾਂ ਸੈਂਟਰ ਸਰਕਾਰ ਨੂੰ ਪ੍ਰਧਾਨ ਮੰਤਰੀ ਨੂੰ ਕਿ ਇੱਕ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਾ ਜਾਏ ਕਿਉਂਕਿ ਗੁਰੂ ਘਰ ਚ ਵੀ ਉੱਥੇ ਬੜਾ ਪਾਣੀ ਆ ਗਿਆ ਸੀ ਸਾਰੀ ਕੌਮ ਚਾਹੁੰਦੀ ਸੀ ਕਿ ਆਪ ਸੇਵਾ ਕਰਨੀ ਪਰ ਮੈਨੂੰ ਇੱਕ ਗੱਲ ਦੀ ਖੁਸ਼ੀ ਹੈ ਕਿ ਜੋ ਪਾਕਿਸਤਾਨ ਦੀ ਸਰਕਾਰ ਹੈ ਉਹਨਾਂ ਨੇ ਇੱਕ ਪ੍ਰਾਇੋਰਟੀ ਕਰਕੇ ਮੈਂ ਵੀਡੀਓ ਵੀ ਦੇਖੀਆਂ ਉਹ ਸਫਾਈ ਉਹਨਾਂ ਨੇ ਪਾਣੀ ਕੱਢ ਕੇ ਤੇ ਸਪੈਸ਼ਲ ਸਫਾਈ ਦਾ ਪ੍ਰੋਗਰਾਮ ਕੀਤਾ ਪਰ ਫਿਰ ਵੀ ਸੰਗਤ ਆਪ ਜਾ ਕੇ ਉਤੇ ਸੇਵਾ ਕਰਨਾ ਚਾਹੁੰਦੀ ਹੈ ਤੇ ਲਾਂਗਾ ਜਰੂਰ ਖੁੱਲਣਾ ਚਾਹੀਦਾ ਬੀਜੀ ਜੀ ਪਤਾ ਸਮਾਂ ਨਹੀਂ ਆ ਬੋਰਡ ਜਿਹੜੀਆਂ ਅਵੇਲੇਬਲ ਨਹੀਂ ਕਰਾਈਆਂ ਜਾਂਦੇ ਖਾਸ ਕਰਕੇ ਐਸਪੀਸੀ ਨੇ ਕੱਲ ਮੰਗ ਕੀਤੀ ਸੀ ਲੇਕਿਨ ਇਹਨਾਂ ਵੱਲੋਂ ਨਹੀਂ ਉਹਨਾਂ ਨੂੰ ਮੈਂ ਉਹੀ ਬੇਨਤੀ ਕਰਦਾ ਪਤਾ ਨਹੀਂ ਕੀ ਜਿੱਦ ਫੜੀ ਬੈਠੇ ਐ ਬਜਾ ਕੋਈ ਪਤਾ ਨਹੀਂ ਦਿਮਾਗ 'ਚ ਕੀ ਆਇਆ ਪਿਆ ਆ ਇੱਕ ਮਿੰਟ ਦਾ ਕੰਮ ਹੈ ਮਿੰਟ 'ਚ ਜੇ ਆਰਮੀ ਆ ਜਾਂਦੀ ਹੈ ਤੇ ਦੇਖੋ ਹਜ਼ਾਰਾਂ ਜਾਨਾਂ ਬਚ ਸਕਦੀਆਂ ਜਾਨਵਰ ਬਚ ਸਕਦੀਆਂ ਜਾਨਵਰ ਜਾਨਾਂ ਬਚ ਸਕਦੀਆਂ ਪਰ ਅੱਜ ਪੰਜਾਬ ਦੇ ਉੱਤੇ ਬਹੁਤ ਵੱਡਾ ਕੈਰ ਵਰਤਿਆ ਦਰਿਆਵਾਂ ਨੇ ਪਿੰਡਾਂ ਦੇ ਪਿੰਡ ਰੋੜ ਦਿੱਤੇ ਆ ਅਰਦਾਸ ਬੇਨਤੀ ਕਰਦੇ ਆ ਮਹਾਰਾਜ ਲੋਕਾਂ ਦੀ ਜਾਨਾਂ ਵੱਜ ਜਾਣ ਬੱਚਿਆਂ ਦੀ ਜਾਨਾਂ ਵੱਜ ਜਾਣ ਜਾਨਵਰਾਂ ਦੀ ਜਾਨਾਂ ਵੱਜ ਜਾਣ ਤੇ ਕਿਵੇਂ ਨਾ ਕਿਵੇਂ ਜੇ بارش ਰੁਕ ਰੁਕ ਜਾਂਦੀ ਹੈ ਤੇ ਆ ਨੁਕਸਾਨ ਹੋਣ ਜਿਹੜਾ ਹੈਗਾ ਉਹ ਘੱਟ ਸਕਦਾ ਸੋ ਅੱਜ ਤਾਂ ਅਰਦਾਸ ਬੇਨਤੀ ਕਰਨ ਵਾਸਤੇ ਕਤਾਰਪੁਰ ਸਾਹਿਬ ਕੋਰਡਰ ਸਾਹਮਣੇ ਗੁਰੂ ਘਰ ਹੈ ਉਥੇ ਅਰਦਾਸ ਬੇਨਤੀ ਕਰਨ ਵਾਸਤੇ ਆਏ ਹੈ ਤੇ ਪਹਿਲੀ ਸਰਕਾਰ ਆਉਂਦੀ ਹੈ ਲੰਗਾਂ ਪਹਿਲੀ ਸਰਕਾਰ ਆਉਂਦੀ ਹੈ ਜਿਹੜੇ ਤੁਸੀਂ ਬੰਨ੍ਹ ਨੇ ਜਿਹੜੇ ਲਗਾਤਾਰ ਟੁੱਟ ਜਾਂਦੇ ਨੇ ਅਗਰ ਤੁਹਾਡੀ ਸਰਕਾਰ ਕੁਝ ਲੇ ਚਾਹੁੰਦੀ ਹੈ ਤੇ ਕੀ ਤੁਸੀਂ ਦੇਖੋ ਇਹਦਾ ਇੱਕੋ ਹੀ ਇਲਾਜ ਹੈ ਪੱਕੇ ਕੰਕਰੀਟ ਦੇ ਆਪਾਂ ਨੂੰ ਪੂਰੀ ਬੰਨ੍ਹ ਬਣਾਉਣੇ ਪੈਣੇ ਆ ਆ ਕੱਚੇ ਬੰਨ੍ਹ ਹਰ ਸਾਲ ਟੁੱਟ ਜਾਂਦੀ ਹੈ ਪਰ ਇੱਕ ਤੀ ਜਿਹੜਾ ਨੁਕਸਾਨ ਜਿਹੜਾ ਵੱਡਾ ਹੋਇਆ ਉਹ ਨਿਲਾਕੀ ਕਰਕੇ ਹੋਇਆ ਜੇ ਮਧਪੁਰ ਦਾ ਡੈਮ